ਫੜ ਕੇ ਕਟਾਉਣੀ ਆ, ਥਾਪੀਆਂ ਮਾਰ ਮਾਰ ਕੇ ਵੀ ਲਾਉਣ ਲੱਗਿਆ ਚੱਲਣ ਨਾਲ।
ਲਓ ਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਆ ਮਿੱਤਰੋ? ਘਰ ਪਰਿਵਾਰ ਠੀਕ ਆ ਬਾਈ? ਜਾਨਵਰ ਸਾਰਿਆਂ ਦੇ ਠੀਕ ਠਾਕ? ਲਓ ਜੀ ਬਾਈ, ਹੁਣ ਗਰਮੀ ਥੋੜ੍ਹੀ ਜਿਹੀ ਹੋਣ ਲੱਗ ਗਈ, ਤੁਹਾਨੂੰ ਪਤਾ ਹੀ ਆ ਹੁਣ ਅੱਜ ਸ਼ਿਵਰਾਤਰੀ ਆ ਬਾਈ ਅੱਜ, ਠੀਕ ਆ ਜੀ। ਤੇ ਹੁਣ ਬਾਈ ਬਾਜ਼ੀਆਂ ਵੀ ਤਕਰੀਬਨ ਬਸ ਸ਼ੁਰੂ ਹੋ ਜਾਣੀਆਂ, ਮਾਰਚ ਵਿੱਚ ਸ਼ੁਰੂ ਹੋ ਜਾਂਦੀਆਂ ਬਾਜ਼ੀਆਂ ਹਨਾ, ਟਾਵੀਆਂ ਟਾਵੀਆਂ ਜੀਆਂ ਕਿਤੇ ਕਿਤੇ ਹੋਣ ਲੱਗ ਜਾਂਦੀਆਂ। ਤੇ ਬਾਕੀ ਆ ਦੋ ਕਬੂਤਰ ਬਾਈ ਕੱਢੇ ਵੇ ਤੇ ਜਾਲ 'ਚ, ਧੁੱਪ ਜੀ ਨੂੰ ਲੱਗ ਜਾਣਗੀ ਇਹਨਾਂ ਨੂੰ, ਠੀਕ ਹੈ ਜੀ। ਫੰਗ ਫੁੰਗ ਪੱਟੇ ਵੇ ਬਾਈ, ਤਾਂ ਕਰਕੇ ਹੁਣ ਠੰਡੇ ਹੋਈ ਬੈਠੇ ਆ, ਠੀਕ ਹੈ ਜੀ। ਬਾਕੀ ਇੱਕ ਬਜਾ ਕੱਢਿਆ ਥੋੜ੍ਹਾ ਜਿਹਾ, ਮੈਂ ਕਿਹਾ ਚਲੋ ਘੇਰੇ 'ਚ ਮਾਰ ਲੂੰਗਾ। ਆਹ ਬਚਾ ਕੱਲ੍ਹ ਵੀ ਡਾਇਆ ਤਾ ਆਪਾਂ ਨੇ, ਘੇਰੇ 'ਚ ਮਾਰ ਲੂੰਗਾ ਚਲ। ਅੱਜ ਵੀ ਇਹ ਲਾਲ ਚੀਨਾ ਬਚਾ ਬਾਈ ਆਪਣਾ ਇਹ, ਮੈਂ ਕਿਹਾ ਚਲੋ ਥੋੜ੍ਹਾ ਜਿਹਾ ਘੇਰੇ 'ਚ ਮਾਰ ਕੇ ਆ ਜੂ ਹਨਾ ਛਤਰੀ ਪਰ। ਆ ਲਿਆ ਵੈਸੇ ਕੱਲ੍ਹ ਲਾਇਆ ਤਾਂ ਆਪਾਂ ਨੇ 2-2.5 ਘੰਟੇ ਕੱਲ੍ਹ ਲਵਾ ਲਏ ਤੇ ਬਸ 1.5-2 ਘੰਟੇ ਹੁਣ ਲਵਾ ਲੈਣੇ ਆਪਾਂ, 1.5 ਘੰਟੇ ਤਾਂ ਹੋ ਵੀ ਗਿਆ ਇਹਨੂੰ।
ਡੇਢ ਕੀ ਲਾਉਣੇ, ਸ਼ਾਮ ਤੱਕ ਚੱਲਣਗੇ ਫਿਰ।
ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਨਾ ਹਲੇ ਹਾਂ ਉੜੀ ਜਾਣਾ ਜਿੰਨਾ ਕੁ ਉੜ ਕੇ ਬਹਿ ਗਿਆ ਆਪਣੇ ਹਿਸਾਬ ਨਾਲ।
ਆਪਣੀ ਖੁਸ਼ੀ ਕਾ, ਦੋ ਬਾਹਰ ਬੈਠੇ, ਛਤਰੀ ਲੱਗੀ ਹੋਈ ਆ, ਜਦ ਮਰਜ਼ੀ ਬਹਿ ਜਾਓ।
ਹਾਂ ਹਾਂ,
ਤੇ ਹੁਣ ਆ ਬੱਚੇ ਨੂੰ ਮੈਂ ਚੋਗਾ ਲੱਗਿਆ ਦੇਣ।
ਅੱਛਾ
ਇਹਦੇ ਯਾਰ ਮਾਂ ਬਾਪ ਨਾ ਹੁਣ ਚੁਕਾਤੇ ਕੱਲ੍ਹ ਮੈਂ।
ਅੱਛਾ ਬਾਈ, ਕੱਲ੍ਹ ਬਾਈ ਜਿੱਕਣਾ ਬਾਈ ਆਪਾਂ ਜਿਹੜੀ ਇਮਾਨਦਾਰੀ ਨਾਲ ਆਪਾਂ ਜੋੜੇ ਬਾਈ ਲੈ ਕੇ ਆਏ ਤੇ ਸੋਨੀ ਵੀਰ ਤੇ ਗੁੜੇ ਪਿੰਡ ਵਾਲੇ ਤੇ ਉੱਕਣਾ ਆਪਾਂ ਨੇ ਬਾਈ ਉਹਨੂੰ ਮੋੜ ਤੇ। ਕੱਲ੍ਹ ਆਇਆ ਤਾਂ ਵੀਰ ਆਪਣੇ ਕੋਲ ਤੇ ਉਹਨੂੰ ਮੋੜ ਤੇ ਹਨਾ ਜੋੜੇ ਆਪਾਂ ਨੇ ਸਾਰੇ, ਤਾਂ ਕਰਕੇ ਆ ਬੱਚਾ ਬਾਈ ਇੱਕ ਰਹਿ ਗਿਆ ਤਾਂ ਆਪਣੇ ਕੋਲ।
ਹਾਂ, ਸਹੀ ਗੱਲ ਆ।
ਮੈਂ ਕਿਹਾ ਚਲੋ ਪਲ ਜੂੰਗਾ ਇਹ, ਹੱਥ ਨਾਲ ਪਾਲ ਲੈਂਦੇ ਆ, ਚਲੋ ਕੋਈ ਨਹੀਂ। ਵੈਸੇ ਤਾਂ ਪਲਿਆ ਬਾਈ ਆ ਹੁਣ, ਹੁਣ ਤਾਂ ਡਾਰੀਆਂ ਮਾਰਦਾ ਸਹੁਰਾ ਇਹ, ਠੀਕ ਹੈ ਜੀ।
ਹਾਂ ਹਾਂ, ਪਲ ਜਾਣਾ। ਕਾਲਾ ਚੀਨਾ।
ਆਹ ਬੱਚਾ ਇਹਨੂੰ ਹੁਣ ਮਾੜਾ ਮੋਟਾ ਹੱਥ ਨਾਲ ਚੋਗਾ ਦੇ ਦਈਦਾ, ਤਾਂ ਕਰਕੇ ਵੀ ਚੱਲ ਪਲ ਜੂੰਗਾ ਨਾ।
ਮੈਂ ਜੁਗਾੜ ਆ ਬਣਾਇਆ ਮੈਂ ਕਾਗਜ਼ 'ਚ ਮੋੜ ਕੇ ਐਂ ਤਾਂ ਚੱਲ ਪਹਿਲਾਂ ਤਾਂ ਉਹਦੇ ਕੋਲ ਵੀ ਦੇ ਹੋ ਜਾਂਦਾ।
ਹੈਂ ਹੈਂ, ਹੁਣ ਆਪਾਂ ਨੇ ਕਿਹੜਾ ਕਦੇ ਉਹ ਕਰਿਆ, ਇੱਕ ਹੀ ਬੱਚਾ, ਚੱਲ ਕੋਈ ਨਹੀਂ।
ਬੜਾ ਹੋ ਗਿਆ ਹੁਣ, ਇਹ ਤਾਂ ਆਪੇ ਚੁਗ ਲਾ ਜਾਣਾ ਹੁਣ 4 ਦਿਨ।
ਹਾਂ ਲੱਗ ਜਾਣਾ ਇਹਨੇ ਚੁਗਣ, 10-15 ਦਿਨ ਤੱਕ ਚੁਗਣ ਲੱਗ ਜਾਣਾ ਇਹਨੇ।
ਹੱਥ ਮੇਰੇ ਯਾਰ ਗੰਦੇ ਬਹੁਤ ਆ, ਇਹਨੇ ਕਾਲਾ ਹੋ ਜਾਣਾ ਨਾ। ਮੈਂ
ਹਾਂ ਚੱਲ ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ, ਦੇ ਦੇ ਤੂੰ ਚੋਗਾ ਦੇਣਾ ਹੀ ਆ ਹੁਣ। ਅੱਜ ਸ਼ਿਵਰਾਤਰੀ ਨੂੰ ਪਤਾ ਨਹੀਂ ਯਾਰ ਕਿਹੜੇ ਪਿੰਡ ਬਾਜੀ ਹੁੰਦੀ ਆ, ਇੱਕ ਚਿੰਤਗੜ੍ਹ ਹੁੰਦੀ ਹੈ ਨਾ, ਇੱਕ ਹੋਰ ਵੀ ਤੀ ਯਾਰ ਕਿਤੇ,
ਅੱਜ ਬਾਈ ਚਿੰਤਗੜ੍ਹ ਸ਼ਾਇਦ ਅੱਜ। ਉਹ ਇੱਕ ਸੋਨੇ ਦੀ ਰਿਸ਼ਤੇਦਾਰੀ ਕਿੱਥੇ ਆ ਉਹਦੀ?
ਪਤਾ ਨਹੀਂ ਮੇਰੇ ਖਿਆਲ ਮੈਂ ਕਿਹੜਾ ਪਿੰਡ ਦਾ, ਕਰਾਲੀ ਕੋਲ ਉੱਥੇ ਵੀ ਹੁੰਦੀ ਆ। ਉੱਥੇ ਕੱਲ੍ਹ ਨੂੰ ਸ਼ਾਇਦ 27 ਤਰੀਕ ਨੂੰ, ਪਤਾ ਨਹੀਂ ਅੱਜ ਆ ਭਾਈ ਉੱਥੇ ਕਰਾਲੀ ਕੋਲ ਪੋਸਟਰ ਜਿਹਾ ਤਾਂ ਆਇਆ ਪਤਾ ਇੱਕ ਅੱਜ ਦਾ।
ਅੱਛਾ। ਅੱਛਾ।
ਤਾਂ ਕਰਕੇ ਹੁਣ ਮਾੜਾ ਮੋਟੀ ਸ਼ੁਰੂਆਤ ਜੀ ਹੋ ਜਾਣੀ, ਲੋਕਾਂ ਨੇ ਬੱਚੇ ਬੁੱਚੇ ਛੱਡ ਕੇ ਦੇਖ ਲੈਣੇ ਆਪਣੇ, ਇਹਨੇ ਚੈੱਕ ਚੁੱਕ ਕਰਨੇ ਬੱਚੇ ਕਿ ਨਹੀਂ।
ਕਬੂਤਰਾਂ ਦੇ ਬਾਈ ਛੱਡ ਕੇ ਦੇਖ ਲੈਣੇ ਲੋਕਾਂ ਨੇ।
ਹਾਂ ਬੱਚੇ ਬੁੱਚੇ ਛੱਡ ਕੇ ਚੱਲ ਆਏ ਆ, ਬੱਚੇ ਚੈੱਕ ਵੀ ਹੋ ਜਾਂਦੇ ਆ ਨਾਲੇ ਕਿ ਨਹੀਂ।
ਸਹੀ ਗੱਲ ਆ।
ਚਲੋ ਬਾਕੀ ਬਾਈ ਹੁਣ ਬੈਠੇ ਆ ਆਰਾਮ ਨਾਲ, ਫੰਗ ਫੁੰਗ ਪੱਟ ਹੋਏ ਵੇ ਆ ਹਲੇ।
ਹੂੰ।
ਹਲੇ ਡੇਢ ਦੋ ਮਹੀਨੇ, ਘੱਟੋ ਘੱਟ 2 ਮਹੀਨੇ ਰੱਖੋ, 45 ਦਿਨ, 45-50 ਦਿਨ ਤਾਂ ਮੰਨ ਕੇ ਚੱਲੋ ਵੀ ਹੁਣ ਆਰਾਮ ਨਾਲ ਠੰਡੇ ਜਿਹੇ ਹੀ ਬੈਠੇ ਰਹਿਣਾ।
ਹਾਂ, ਬਿਲਕੁਲ ਬਿਲਕੁਲ।
ਬਹੁਤੇ ਬਾਅਦ ਫਿਰ ਬੰਦਿਆਂ ਨੇ ਬਾਈ ਕੱਢਣੇ ਆਪਣੇ ਜਾਨਵਰ। ਚਲੋ ਐਂ ਤਾਂ ਹੈਗੇ 5-4 ਕੱਢਣੇ ਵਾਲੇ ਬੱਚੇ, ਜਿੱਕਣਾ ਆਹ ਬੱਚਾ ਡਾਇਆ ਆਪਾਂ ਨੇ, ਇਹਦੇ ਨਾਲ ਦੇ ਆਪਣੇ ਕੋਲ 5-6 ਬੱਚੇ ਹੈਗੇ ਹੋਰ ਛੋਟੇ ਆ ਜਿਹੜੇ, ਪਰ ਉਹਨਾਂ ਨੂੰ ਹਲੇ ਕੱਢਦੇ ਨਹੀਂ ਆਪਾਂ ਨਾ।
ਹੂੰ, ਸਹੀ ਗੱਲ ਆ। ਕਹਿਣ ਦਾ ਮਤਲਬ ਜਿਹੜਾ ਵੀ ਮੌਕੇ ਤੇ ਉੱਡ ਗਿਆ ਨਾ ਯਾਰ, ਆਪਾਂ ਛੱਡ ਲੈਣਾ ਬਸ।
ਹਾਂ, ਹੁਣ ਜਿੱਕਣਾ ਮਾੜਾ ਜਿਹਾ ਖੁੱਲਣ ਲੱਗਿਆ ਨਾ ਬਾਈ, ਕੱਲੇ ਕੱਢੇ ਹਲੇ ਆਪਾਂ ਨੇ ਇਹ।
ਓਏ ਇੱਧਰ ਆ।
ਕੱਲ੍ਹ ਇਹਦਾ ਪਹਿਲਾ ਦਿਨ ਤਾਂ, ਕੱਲ੍ਹ ਇਹਨੇ 2 ਕੁ ਘੰਟੇ ਲਾਏ ਬਾਈ ਨੇ, ਜਦ ਤਾਰ ਲਿਆ ਇਹ।
ਹਾਂ,
ਚੱਲ ਛਤਰੀ ਭੜਕਾਈਆਂ ਭੜਕੂਈਆਂ ਮਾਰ ਕੇ ਤਾਰ ਲਿਆ 2 ਕੁ ਘੰਟੇ ਲਵਾ ਕੇ।
ਇਹ ਤਾਰਨੇ ਦਾ ਮਕਸਦ ਕੱਲ ਇਹ ਤਾਂ, ਕੱਲ ਹਵਾ ਚੱਲ ਪਈ ਤੀ, ਹਵਾ ਚੱਲਦੀ ਦੇ ਵਿੱਚ।
ਵੈਸੇ ਤਾਂ ਕੱਲ੍ਹ ਵੀ ਬੱਦਲ ਦਾ ਬਾਈ, ਅੱਜ ਵੀ ਬੱਦਲਵਾਈ ਆ, ਧੁੱਪ ਜੀ ਨਿਕਲ ਵੀ ਜਾਂਦੀ ਆ, ਠੀਕ ਆ, ਸਾਫ਼ ਵੀ ਹੋ ਜਾਂਦਾ ਏ।
ਹੂੰ। ਆਏਂ ਤਾਂ ਸਾਫ਼ ਨਹੀਂ, ਧੁੱਪ ਵੀ ਚੁੱਭਦੀ ਯਾਰ, ਗਰਮੀ ਲੱਗੀ, ਗਰਮੀ ਲੱਗਦੀ ਆ। ਹੁਣ ਕੰਮ ਤੇ ਆਇਆ ਮੈਨੂੰ ਗਰਮੀ ਲੱਗਦੀ
ਹਾਂ, ਹਾਲਾ ਗਰਮੀ ਤੁਹਾਨੂੰ ਆਈ ਵੀ ਆ, ਵਿੱਚ ਨੂੰ ਧੁੱਪ ਨਿਕਲ ਜਾਂਦੀ, ਵਿੱਚ ਨੂੰ ਫੇਰ ਮੌਸਮ ਉਹੋ ਜਿਹਾ ਹੋ ਜਾਂਦਾ
ਹਾਂ,
ਹਨਾ, ਤਾਂ ਕਰਕੇ
ਬਿਲਕੁਲ।
ਵੀ ਚੱਲ ਮਾੜਾ ਜਿਹਾ ਉੜ ਕੇ ਖੁੱਲ੍ਹ ਜੂਗੇ ਹੁਣ ਜਿਹੜੇ ਖੁੱਲਣੇ ਵਾਲੇ ਆ ਬੱਚੇ, ਨਾਲੇ ਲੱਗ ਜੂਗੇ ਐਨ ਚੰਗੀ ਤਰ੍ਹਾਂ ਢਾਂਗੀਆਂ ਢੂੰਗੀਆਂ ਪਰ, ਕਿ ਨਹੀਂ?
ਇਹ ਛਤਰੀ ਜਿੱਕਣਾ ਹੁਣ ਦਾਣੇ ਖਾਂਦਾ ਨਾ, ਛਤਰੀ ਪਤਾ ਘੱਟੇ ਆਉਂਗਾ, ਮੇਰੇ ਪਰ ਆਇਆ ਕਰੂੰਗਾ।
ਹੂੰ ਹੂੰ
ਹਾਂ, ਸਹੀ ਗੱਲ ਆ, ਉਹਦੇ ਪਾ ਕੇ ਬੈਠੇ।
ਨਾ ਨਾ, ਆਪਾਂ ਨੇ ਛਤਰੀ 'ਤੇ ਬਿਠਾ ਦੇ ਕਰਨਾ ਇਹਨੂੰ, ਥੋੜ੍ਹਾ ਜਿਹਾ ਹੋ ਜਾਣ ਦੇ ਹੋਰ।
ਇੱਕ ਪਹਿਲਾਂ ਮੈਂ ਏਦਾਂ ਹੀ ਬੱਚਾ ਦਾਣੇ ਖਿਲਾਇਆ ਕਰਦਾ ਤਾ, ਤੇ ਬਾਈ ਉਹਨੇ ਕਿਆ ਕਰਿਆ, ਮੇਰੇ ਕੋਲੇ ਨਾ ਐ ਮੈਂ ਉੱਪਰ ਨੂੰ ਮਾਰਨਾ, ਆ ਕੇ ਮੋਢਿਆਂ 'ਤੇ ਬਹਿਣ ਲੱਗ ਗਿਆ।
ਹਾਂ, ਅੱਛਾ
ਹਾਂ, ਫਿਰ ਮੈਂ ਮੋਢੇ 'ਤੇ ਬਿਠਾ ਕੇ ਬੈਠਾ ਬੈਠਾ ਰਹਿੰਦਾ ਤਾ।
ਅੱਛਾ।
ਹਾਂ, ਤੇ ਜਿੱਦਣ ਜਿੱਦਣ ਉੜਨ ਲੱਗ ਗਿਆ, ਬੜਾ ਹੋ ਗਿਆ, ਫਿਰ ਛਤਰੀ ਪਰ ਆਉਣ ਲੱਗ ਗਿਆ।
ਹੂੰ ਹਾਂ, ਹੋ ਜਾਣਾ, ਛਤਰੀ 'ਤੇ ਲੱਗ ਜਾਣਾ ਇਹਨੇ।
ਹਾਂ, ਫਿਰ ਛਤਰੀ ਪਰ ਲੱਗ ਗਿਆ। ਜਾਣੀ ਕਿ ਘਰ ਦੀ ਤੈਅ ਪਰ ਆਉਣਾ ਜ਼ਰੂਰੀ ਹੈ ਕਬੂਤਰ।
ਹਾਂ, ਬਸ ਬਸ ਬਸ।
ਜਿੱਦਾਂ ਕਿ ਆਪਾਂ ਕਹਿੰਦੇ ਮੇਰਾ ਯਾਰ ਬੱਚਾ ਘਰਾਂ ਆ ਗਿਆ ਪਰ ਥੱਲੇ ਬੈਠ ਗਿਆ, ਉਹਦਾ ਕੋਈ ਚੱਕਰ ਨਹੀਂ ਹੁੰਦਾ, ਪਰ ਉਹਨੂੰ ਘਰਾਂ ਹੀ ਆਉਣਾ ਚਾਹੀਦਾ।
ਹੂੰ ਹੂੰ
ਹੁਣ ਆਪਣਾ ਵੀਰੇ ਕੱਲ ਜਿਹੜਾ ਕੋਠੀ ਵਾ ਕਬੂਤਰ ਰਹਿੰਦਾ ਤਾ ਨਾ,
ਹੂੰ ਕੱਲ੍ਹ ਆਇਆ 4 ਦਿਨ ਬਾਅਦ ਉਹ ਬਾਈ, ਕਿਤੇ ਕਿਤੇ ਨਹੀਂ ਗਿਆ ਹੈਗਾ, ਪਰ ਆਇਆ ਘਰੇ ਆ 4 ਦਿਨ ਬਾਅਦ।
ਹਾਂ, ਆ ਕੇ ਉਹ ਉੱਥੇ ਬਹਿ ਗਿਆ ਜੰਗਲੇ। ਹਾਂ, ਤੁਹਾਨੂੰ ਦਿਖਾਉਣਾ ਮੈਂ, ਉਹ ਵੀ ਦਿਖਾਉਣਾ ਮੈਂ ਵੀਡੀਓ ਵਿੱਚ, ਖੜ ਜਾਓ ਮਾੜਾ ਜਿਹਾ, ਇਹਨੂੰ ਅੱਖ ਲਾ ਦੇਵਾਂ ਤੁਹਾਨੂੰ।
ਹਾਂ, 4 ਦਿਨ ਬਾਅਦ ਆਇਆ ਬਾਈ ਉਹ।
ਤੇਰਾ ਵੀ ਸਰੰਜੇ ਚੱਕੀ ਮਾੜੀ
ਇੱਕ ਮਿੰਟ ਜੀ ਬਾਈ, ਵੀਡੀਓ ਰੋਕਣੇ ਪੈਣੀ ਮੈਨੂੰ।
ਯਾਰ, ਰੁਕੀ ਕਾਹਨੂੰ, ਚੱਲਣ ਦੇ ਵਿੱਚ ਪਤਾ ਸਾਰੇ ਯਾਰ ਪਿੱਛੇ ਦਿਖਾਈ ਚੱਲ।
ਹੈਂ, ਅੱਛਾ, ਆਪਣੀਆਂ ਜੜੀਆਂ ਬੂਟੀਆਂ ਪਈਆਂ ਬਾਈ, ਆਹ ਦਵਾਈਆਂ ਦੂਈਆਂ ਰੱਖੀਆਂ ਵੀਆਂ ਆਪਾਂ ਨੇ ਹਨਾ।
ਦਵਾਈਆਂ ਬੂਟੀਆਂ ਇੱਧਰ ਰੱਖੀਆਂ ਹੋਈਆਂ
ਆਹ ਗੁੜ ਬਣਾਇਆ ਭਾਈ, ਠੀਕ ਆ।
ਤੇ ਬੱਚਾ ਉੜਦਾ ਤਾਂ
ਬਾਕੀ ਆਹ ਦਵਾਈਆਂ ਆਪਣੇ ਕੋਲ ਰੱਖੀਆਂ ਵੀਆਂ ਜਿਹੜੀਆਂ ਮਾੜੀਆਂ ਮੋਟੀਆਂ ਦੇਣੇ ਦੂਣੇ ਵਾਲੀਆਂ ਹੁੰਦੀਆਂ। ਗੁੜ ਆਪਾਂ ਨੇ ਬਣਾ ਲਿਆ, ਠੀਕ ਹੈ ਜੀ। ਆਹ ਸ਼ਹਿਦ ਪਿਆ ਏ, ਠੀਕ ਆ।
ਇੱਥੇ ਉੱਥੇ ਕਿਸੇ ਨੇ ਚੋਗਾ ਨਹੀਂ ਦੇਣਾ ਮੇਰੇ ਕੋਲੇ ਦਿਖਾ ਲਾ, ਠੀਕ ਆ।
ਬਾਕੀ ਆਓ ਭਾਈ ਆਪਣੀ ਮਾੜੀ ਮੋਟੀ ਦਵਾਈ ਬੂਟੀ, ਠੀਕ ਹੈ ਜੀ।
ਹਾਂ, ਤੈਨੂੰ ਮਾਰੂੰਗਾ ਸਮਾਂ ਤੈਨੂੰ, ਇਹਨੂੰ ਆਏ ਮੈਨੂੰ ਚੋਗਾ ਤਾਂ ਛੱਡ ਅੰਦਰ ਹੈਂ।
ਲਓ ਜੀ, ਪਾਣੀ ਵਿੱਚ ਤੇ ਭਰ ਲਾ ਬਾਈ, ਵਿੱਚ ਤੇ ਭਰ ਲਾ ਪਾਣੀ।
ਹਾਂ, ਵਿੱਚ ਤੇ ਭਰ ਵੀ ਤਾਂ ਚੋਗਾ ਹੁਣ ਮੈਂ ਹੀ ਦੇਣਾ
ਮੈਂ ਵੀਡੀਓ ਬਾਈ ਰੋਕ ਲਵਾਂ ਇੱਕ ਮਿੰਟ। ਲਓ ਜੀ, ਪਾਣੀ ਪੂਣੀ ਦੇ ਦਿੱਤਾ ਬਾਈ ਬੱਚੇ ਨੂੰ, ਛੱਡਤਾ। ਇੱਧਰ ਨਾ ਛੱਡ ਬਾਈ, ਮੈਂ ਕਹਿੰਦਾ ਉੱਧਰ ਹੀ ਛੱਡ ਦੇ ਹਲੇ।
ਹੈਂ। ਕੋਈ ਨਾ, ਮੈਂ ਦੇਖਣ ਲੱਗਿਆ, ਮੈਂ ਕਬੂਤਰ ਮੈਂ ਮਾਰਨਾ ਇਹਨੂੰ,
ਹੈਂ, ਹਾਂ, ਮੈਂ ਤਾਂ ਕਹਿੰਦਾ ਉੱਧਰ ਹੀ ਛੱਡ ਦੋ। ਕੱਲ੍ਹ ਖੁੱਡਾ ਵੀ ਸਾਫ਼ ਕਰਿਆ ਤਾਂ ਆਪਾਂ ਨੇ ਹਨਾ।
ਉਧਰ ਹੀ ਛੱਡਣਾ ਹੈ।
ਉੱਧਰ ਮਾਰੂੰਗਾ ਉਰੇ ਇਹ ਬਾਈ। ਦਿਖਾਈ ਬੱਚਾ ਉਹ ਕਿਹੜਾ ਕੱਲ੍ਹ ਜਿਹੜਾ 4 ਦਿਨ ਬਾਅਦ ਆਇਆ ਇਹ ਬਾਈ ਨਾ, ਉਹ ਛੱਤ, ਉਹ ਜਿਹੜੀ ਕੋਠੀ ਹੈ ਨਾ ਸਾਹਮਣੇ, ਉਹ ਕੋਠੀ ਪਰ ਬਹਿੰਦਾ ਤਾ ਇਹ, ਕੋਠੀ ਪਰ ਜਾ ਕੇ ਬਹਿ ਜਾਂਦਾ ਤਾ। ਲਗਾਤਾਰ 4 ਦਿਨ ਬਾਈ ਘਰਾਂ ਆਇਆ ਨਹੀਂ ਹੈਗਾ ਇਹ। ਅਸੀਂ ਵੀ ਨਹੀਂ ਲੈਣ ਗਏ ਸੀਗੇ, ਲੈਣ ਨਹੀਂ ਜਾਣਾ, ਘਰੇ ਆਊ ਆਪੇ।
ਆਰਨਾ ਹੀ ਘਰੇ ਆ ਜਿਹੜਾ ਵੀ ਹੋਇਆ, ਇੱਧਰ ਲੈਣ ਜਾਣਾ ਹੀ ਨਹੀਂ, ਕਿਉਂਕਿ ਛਾਤੀ ਪੱਕੇ ਬਿਠਾਏ ਆ ਹੁਣ।
ਹਾਂ
ਹੁਣ ਇੰਨੀ ਮਿਹਨਤ ਕਰਨ ਦੇ ਬਾਵਜੂਦ kabutarbazi ਹੈਰਾਨ ਕਰੇ ਫਿਰ ਨਸਲ ਬਣਨੀ ਆ।
ਜਾਣੀ ਘਰ ਪਤਾ ਤਾਂ ਉਹਨੂੰ ਆਲੇ ਦੁਆਲੇ ਉੱਥੇ ਹੀ ਬਹਿਣਾ ਉਹਨੇ ਜਾ ਕੇ। ਆਹ ਨਾਲ ਆ ਸਾਡੇ ਆਹ ਚਿੱਟੀ ਜਿਹੀ ਕੋਠੀ ਹੈ, ਇਹਦੇ ਪਰ ਬਹਿੰਦਾ ਨਹੀਂ, ਉਹਦੇ ਕੋਠੀ ਪਰ ਬਹਿੰਦਾ ਤਾ। 4 ਦਿਨ ਬਾਅਦ ਬਾਈ ਫਿਰ ਆਪੇ ਆ ਗਿਆ ਘਰਾਂ, ਖਪਿਆ ਪਿਆ ਤਾ ਕੁੜੀ ਚੋਦ ਦਾ।
ਤੇ ਬਾਈ ਮੇਰੇ ਆ ਕੇ ਹੱਥਾਂ ਪਰ ਦਾਣੇ ਖਾਦੇ kabutarbazi ਨੇ ਅੱਜ, ਮੈਂ ਜਿਹੜੀ ਚੀਜ਼ ਤੇ ਖੁਸ਼ ਆ। ਤੇ ਹੁਣ ਤੁਸੀਂ ਬਾਈ ਇੱਕ ਹੁੰਦਾ ਮੈਨੂੰ ਗੱਪ ਮਾਰੀ ਜਾਂਦਾ ਮੈਂ, ਤੇ ਮੇਰਾ ਉੱਡਦਾ ਵੀ ਬਾਈ ਵਧੀਆ ਉਹਦੇ ਬੱਚਾ ਆਉਂਦੀ ਹੁਣ ਦੇਖ ਲਓ, ਆ 2 ਘੰਟੇ ਹੋ ਗਏ ਹੋਣੇ ਆ।
ਫੇਰ ਧੁੱਪ ਨਿਕਲ ਗਈ।
ਆ ਫਿਰਦਾ ਦੇ
ਹਾਂ ਚੱਲ ਖੁੱਲ ਜੂਗਾ ਸਾਲਾ ਮਾੜਾ ਜਿਹਾ। ਆਹ ਦੇਖ, ਆਹ ਵਜਾ ਤਾਂ ਬਾਈ ਬੱਚਾ ਹੁਣ ਚਿੱਟੀਆਂ ਦਾ। ਇਹ 4 ਦਿਨ ਬਾਅਦ ਆਇਆ ਫਿਰ ਇਹ, ਉੱਥੇ ਹੀ ਬਹਿੰਦਾ ਤਾ ਇਹ, ਉੱਥੇ ਹੀ ਬੈਠੀ ਗਿਆ।
ਛੋਟੇ ਜਿਹੇ ਕੱਦ ਦਾ kabutarbazi, ਪਰ ਉੱਡਦਾ ਬਹੁਤ ਵਧੀਆ, ਹੌਲਾ ਹੌਲਾ ਜਿਹਾ।
ਚੱਲ ਆਈ ਜਾਂਦਾ ਤਾ ਆਪਣੇ ਕੋਲ। ਹਾਂ ਸਹੀ ਹੈ,
ਕੱਢਣਾ ਪਾਣੀ ਨੂੰ ਚੱਕਣਾ, ਪਾਣੀ ਦੇਣਾ ਇਹਨੂੰ।
ਰਹਿਣ ਦੇ ਬਾਈ ਇਹਨੂੰ ਨਾ ਰਹਿਣ ਦੇ। ਪਾਣੀ ਉਹਦੇ ਪਈ ਸੀ ਹੈਗਾ ਪਾਣੀ। ਬਾਕੀ ਬਾਈ ਬੱਚੇ ਸਾਰਾ ਆਈ ਜਾਂਦੇ ਹਲੇ, ਠੀਕ ਆ ਜੀ। ਬਸ ਹੁਣ ਤਾਂ ਹੋਰ ਕਰ ਵੀ ਕਹਿ ਸਕਦੇ ਆ। 4 ਬੱਚੇ 5 ਬੱਚੇ ਹੈਗੇ ਆ, ਚਲੋ ਹਲੇ ਕੱਲਾ ਕੱਲਾ ਜਿਹਾ ਕੱਢਦੇ ਆ, ਧਿਆਨ ਜਿਹਾ ਰਹਿੰਦਾ ਥੋੜ੍ਹਾ ਜਿਹਾ। ਬਾਕੀ ਰੰਗ ਰੁੰਗ ਲਾਉਣਾ ਹਲੇ, ਰੰਗ ਦੀ ਵੀਡੀਓ ਵੀ ਆਪਾਂ ਪਾਵਾਂਗੇ, ਠੀਕ ਹੈ ਜੀ। ਜਿਹੜੇ ਆ 5 ਵਜੇ ਹੈਗੇ ਇਹਨਾਂ ਦੇ ਤਾਂ ਚਲੋ ਜੇ ਆ ਲਾਏ ਦੇਣਾ ਆਪਾਂ ਨੇ ਰੰਗ, ਦੇਖਦੇ ਆ ਬਾਕੀ ਤੇ ਰੰਗ ਰੁੰਗ ਲਾ ਕੇ ਕੱਢਦੇ ਕਰਨਾ ਹਨਾ ਫਿਰ। ਬਾਕੀ ਆਏ ਕਰੂੰਗੀ ਵੀਡੀਓ ਬਾਈ, ਹੁਣ ਡੇਲੀ ਪਾਏ ਕਰਨੀ ਆਪਾਂ ਨੇ ਵੀਡੀਓ ਹਨਾ। ਰੰਗ ਰੁੰਗ ਲਾ ਲਈਏ ਇੱਕ ਵਾਰ, ਬੱਚੇ ਸਾਰਾ ਆ ਜਾਵੇ ਚਲੋ ਫਿਰ ਤਾਂ ਕਰਕੇ। ਬਾਕੀ ਬਾਈ ਖੁਰਾਕ ਹੁਣ ਸਰੋਂ ਪਾਈ ਦੀ ਆਪਾਂ ਤਾਂ, ਕਣਕ ਅਰ ਸਰੋਂ ਹੀ ਪਾਉਂਦੇ ਆਪਾਂ ਹਨਾ। ਆਹ ਦੇਖੋ ਆਹ ਢੋਲੀ ਵਿੱਚ ਕਣਕ ਸਰੋਂ ਦਾ ਹੀ ਆ ਬਾਈ ਹੁਣ ਆਪਣਾ ਦਾਣਾ ਪਾਣੀ, ਜਾਣੀ ਕਿ ਜ਼ਿਆਦਾ ਤਾਂ ਕਣਕ ਹੀ ਚੱਲਦੀ ਆ, ਤੇਲ ਤੂਲ ਵਾਲੀਆਂ ਚੀਜ਼ਾਂ ਇਹੀ ਆ ਜ਼ਿਆਦਾ। ਬਾਕੀ ਮਾੜੀ ਮੋਟੀ ਮੱਖਣੀ ਮੁਖਣੀ ਦੇ ਦਈਦੀ ਇੱਕ ਦੋ ਦਿਨ, 2-3 ਦਿਨ ਲਗਾਤਾਰ। ਚਲੋ ਜੀ ਭੋਰ ਕੇ ਆਪਾਂ ਦੇਸੀ ਘੀ ਨਾਲ ਰੋਟੀ ਵੀ ਪਾ ਦਈਦੀ ਆ ਬਾਈ, 2-3 ਦਿਨ ਬਾਅਦ ਰੋਟੀ ਪਾ ਦਈਦੀ ਇਹਨਾਂ ਨੂੰ। ਚਲੋ ਆਹੀ 10 ਕੁ ਦਿਨ 15 ਦਿਨ ਤੇਲ ਵਾਲੀ ਖੁਰਾਕ, ਫਿਰ ਉਹ ਤੋਂ ਬਾਅਦ ਤਾਂ ਚਲੋ ਆਪਣਾ ਰੈਗੂਲਰ ਆਹੀ ਕਣਕ ਸਰੋਂ ਹੀ ਚੱਲਣੀ ਆ। ਫਿਰ ਉਹ ਤੋਂ ਬਾਅਦ ਤਾਂ ਇਕੱਲੀ ਕਣਕ ਹੀ ਰਹਿ ਜਾਣੀ ਆ ਬਾਈ, ਗਰਮ ਹੜਾਉਣ ਲੱਗ ਜਾਣਾ ਆਪਾਂ ਨੇ ਕਬੂਤਰਾਂ ਨੂੰ ਹਨਾ, ਤਾਂ ਕਰਕੇ। ਬਾਕੀ ਬਾਈ ਹੁਣ ਦੇਖਦੇ ਆ, ਹੁਣ ਵੇਟ ਕਰ ਰਹੇ ਆ ਬਾਈ ਤਾਂ ਆਪਾਂ ਹੁਣ ਇਹੀ ਚੀਜ਼ ਦਾ ਵੀ ਚਲੋ ਕਦ kabutarbazi ਸਾਰਾ ਆਵੇ, ਥੋੜ੍ਹਾ ਜਿਹਾ ਆ ਡੇਢ ਕੁ ਮਹੀਨਾ ਲੰਘ ਜਾਵੇ, ਡੇਢ ਦੋ ਕੁ ਮਹੀਨੇ ਬਾਜ਼ੀਆਂ ਬੂਜੀਆਂ ਛੱਡਣੇ ਕਰਨੇ ਆ, ਫਿਰ ਬਾਈ ਮਨ ਜਿਹਾ ਲੱਗਿਆ ਰਹਿੰਦਾ ਨਾਲੇ ਹਨਾ। ਇਹ ਦਿਨਾਂ ਦੀ ਵੇਟ ਰਹਿੰਦੀ ਬਾਈ ਹਨਾ ਸਾਰੇ ਕਬੂਤਰਬਾਜ਼ਾਂ ਨੂੰ, ਹੈਂ ਇਹ ਦਿਨਾਂ ਦੀ ਉਡੀਕ ਰਹਿੰਦੀ ਆ।
ਨਾ ਸਹੀ ਗੱਲ ਆ।
ਆਹ ਦੇਖੋ ਫੇਰ ਧੁੱਪ ਨਿਕਲ ਗਈ,
ਆਪਾਂ ਤਾਂ ਇੱਕ ਵਜਾ ਕੱਢਿਆ, ਧੁੱਪ ਹੈਗੀ ਆ, ਵਜਾ ਬੋੜਿਆ ਵਧੀਆ ਉੱਡਦਾ ਯਾਰ, ਆਹ ਉੱਡਦਾ ਪੱਧਰ ਹੈ।
ਫੁੱਲ ਧੁੱਪ ਨਿਕਲਣ ਲੱਗ ਗਈ ਫੇਰ। ਹਾਂ ਬਾਈ ਇੱਕ ਆ ਮੈਂ ਦੇਖਿਆ ਉੱਚਾ ਨਹੀਂ ਜਾਂਦਾ, ਬਸ ਆਹੀ ਉਡਾਈ ਇਹਦੀ ਇੱਥੇ, ਇਹ ਇੱਥੇ ਉੜੀ ਜਾਂਦਾ ਇਹ। ਇਹਨੂੰ 2 ਘੰਟੇ ਹੋ ਗਏ ਹੁਣ, ਇੱਥੇ ਹੀ ਉੱਡ ਰਿਹਾ। ਮੈਂ ਕਿਹਾ ਚੱਲ ਖੁੱਲ ਜੂਗਾ ਥੋੜਾ ਜਿਹਾ, ਨਾਲੇ ਦੂਆ ਦਿਨ ਅੱਜ ਦਾ, ਦੂਈ ਡਾਈ ਕਰਾਈ ਆਪਾਂ ਨੇ ਇਹ, ਲਾਲ ਚੀਨਾ ਬੱਚਾ।
ਬਾਈ ਇਹਦਾ ਤਾਂ ਮੈਨੂੰ ਪਤਾ ਇਹਦਾ ਪੱਕਾ ਉਡੂਣਾ ਹੀ ਉਡਣਾ ਇਹਨੇ, ਪਰ ਮੈਂ ਜਿੱਦਾਂ ਨਾ ਤਾਰਾ ਬੋਲਾ ਮਾਰਾਂ ਆਉਣਾ ਹੀ ਨਹੀਂ।
ਅੱਛਾ।
ਜਾਣੀ ਕਿ ਇੱਦਾਂ ਲਾ ਲੈ ਵੀ ਬੋਲਾ ਕੱਲ ਮਾਰਿਆ ਦੋ ਵਾਰ, ਜਦੇ ਆ ਕੇ ਬੈਠ ਗਿਆ।
ਠੀਕ ਆ।
ਤੇ ਝੱਲੀਆਂ ਜਾ ਕੇ ਤਾਰ ਕੇ ਲਿਆਂਦਾ, ਜਿਹੜਾ ਬੱਚਾ ਲਾਲ ਦਿਖਾਇਆ ਤਾ ਤੁਹਾਨੂੰ, ਉਹ ਆ ਇਹ।
ਅੱਛਾ ਅੱਛਾ, ਉਹ ਬੱਚਾ ਇਹ।
ਹਾਂ, ਉਹ ਬੱਚਾ ਇਹ।
ਅੱਛਾ,
ਤਾਂ ਪਤਾ ਹੁੰਦਾ ਮਾਲਕ ਨੂੰ ਵੀ ਜਿਹਨੇ ਤਾਰਿਆ ਹੁੰਦਾ ਹਨਾ, ਹਿਸਾਬ ਕਿਤਾਬ ਤਾਂ ਯਾਦ ਨਾ ਤਾਂ ਬੋਲ ਹੁੰਦਾ ਯਾਰ, ਤਾਂ ਗੱਲ ਆਉਂਦੀ ਆ।
ਠੀਕ ਆ, ਠੀਕ ਆ। ਪਹਿਲੀ ਵਾਰ ਜਿੱਦਣ ਇਹਨੂੰ ਉੱਦਾਂ ਅਸੀਂ ਜਿੱਦਣ ਅਸੀਂ ਪਹਿਲੇ ਦਿਨ ਮਤਲਬ ਇਹ ਕੱਢਿਆ ਤਾਂ ਮੱਲਾ ਦਾ ਉਦਣ ਇਹ ਝੱਲੀਆਂ ਚਲੇ ਗਿਆ, ਉਹੀ ਆ ਇਹ।
ਜਿਹਦੇ ਉੜਦੇ ਨਹੀਂ ਵੀਰੇ, ਉਹਨੂੰ ਗੱਲੇ ਨਹੀਂ ਆਉਂਦੀ ਹੈਗੀ ਯਾਰ।
ਠੀਕ ਆ, ਠੀਕ ਆ। ਮੈਂ ਤਾਂ ਦੂਆ ਸਮਝੀਗਾ, ਮੈਂ ਕਿਹਾ ਦੂਆ ਲਾਲ ਚੀਨਾ ਨਾ ਹੋਵੇ ਇੱਕ ਇਹਦਾ ਭਾਈ ਹੈ ਜਿਹੜਾ।
ਨਹੀਂ ਨਹੀਂ, ਉਹ ਤਾਂ ਹਲੇ ਪੱਟਿਆ ਹੋਇਆ।
ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ ਬਾਈ, ਠੀਕ ਆ। ਇਹ ਫਿਰ ਇਹ ਤਾਂ ਫਿਰ ਹਾਂ ਇੱਕੇ ਕੱਢਿਆ, ਯਾਨੀ ਕਿ ਦੂਈ ਕਢਾਈ ਇਹਦੀ, ਕੱਲ ਕੱਢਿਆ ਤਾਂ ਪ੍ਰੋਪਰ, ਤਾਂ ਉਦਣ ਤਾਂ ਘੇਰੇ ਜੇ ਮਰਾਏ ਤੇ ਪਰ ਇਹ ਝੱਲੀਆਂ ਚਲੇ ਗਿਆ, ਝੱਲੀਆਂ ਜਾ ਕੇ ਉੜਨ ਲੱਗ ਗਿਆ, ਉੱਥੇ ਬਾਈ ਤਾਰ ਕੇ ਲਿਆਇਆ ਤਾਂ ਫਿਰ 30 ਜਦੋਂ ਦੂਈ ਡਾਈ ਕਰਾਈ ਕੱਲ ਇਹਦੀ, ਕੱਲ ਛਤਰੀ ਪਰ ਆ ਗਿਆ, ਯਾਨੀ ਕਿ 2 ਘੰਟੇ ਲਵਾ ਕੇ।
ਜਾਣੀ ਕਿ ਹਲੇ ਇੱਕੋ ਕੱਢਿਆ, ਇੱਕੋ ਵਧੀਆ ਉੱਡਿਆ।
ਅੱਜ ਫੇਰ ਹੁਣ ਕੱਢਤਾ ਆਪਾਂ ਨੇ ਨਾਲ ਲੱਗਦੀ ਉਹ ਤੀਆ ਦਿਨ ਸਮਝ ਲਓ, ਪਰ ਲਗਾਤਾਰ ਤਾਂ ਦੂਆ ਦਿਨ ਹੀ ਆ।
ਇਹ ਕਲਫ ਲਾਉਣੀ ਆ ਯਾਰ, ਕਲਫ ਲਾਉਂਗਾ ਯਾਰ ਇਹਦੇ, ਕਲਫ ਲਾਉਂਗਾ ਇਹਦੇ।
ਹੈਂ।
kabootar ਤੇ ਆਪਣੀ ਉਹ ਨਜ਼ਰ ਲੱਗੀ ਜਾਂਦੀ ਹੁੰਦੀ ਆ, ਤੈਨੂੰ ਮੈਂ ਸਿੱਧੀ ਦੱਸਾਂ। ਜਿੱਕਣਾ ਆਪਣਾ ਕਹੀ ਜਾਂਦੇ ਆ ਵੀ ਯਾਰ ਵਧੀਆ ਉਡਦਾ ਹੈ ਹਨਾ, ਰੱਬ ਰਾਤ ਲਾਉਂਦਾ ਲਾ ਦਾਂਗੇ ਯਾਰ, ਮੰਨਦਾ ਚੰਗਾ ਜਾਨਵਰ ਗਾਉਣੇ ਨੂੰ ਕਿਸੇ ਦਾ ਜੀ ਨਹੀਂ ਕਰਦਾ।
ਨਹੀਂ ਚਲੋ ਕੋਈ ਚੱਕਰ ਨਹੀਂ, ਆਇਆ ਤਾਂ ਕੁਛ ਨਹੀਂ ਹੁੰਦਾ ਹੈਗਾ, ਨਜ਼ਰਾਂ ਨੂਜ਼ਰਾਂ ਤਾਂ ਕੁਛ ਨਹੀਂ। ਹਾਂ ਸਹੀ ਹੈ, ਸਹੀ ਹੈ। ਅੱਜ ਕਿਸੇ ਨੇ ਊਂ ਵੀ ਨਹੀਂ ਡਾਏ, ਕੱਲ ਤਾਂ ਡਾਏ ਹੋਏ ਤੇ ਕੱਲ ਪਿੰਡ 'ਚ ਵੀ ਵਧੀਆ ਉੱਡਦੇ ਤੇ, ਤਾਂ ਕਰਕੇ। ਚਲੋ ਬਾਈ ਮਿਲੇ ਕਰਾਂਗੇ ਹੁਣ ਆਪਾਂ ਰੈਗੂਲਰ ਵੀਡੀਓ ਵਿੱਚ। ਹਲੇ ਚਲੋ kabootar ਪੱਟੇ ਪੁੱਟੇ ਵੇ ਆ, ਬਾਕੀ ਬਾਈ ਆਪਣੇ ਕਬੂਤਰਾਂ ਦਾ ਸਾਰੇ ਵੀਰ ਧਿਆਨ ਰੱਖੋ, ਠੀਕ ਹੈ ਜੀ। ਆਪਣਾ ਆਹੀ ਜਿਹੜੇ ਹੁਣ ਡੇਢ ਕੁ ਮਹੀਨਾ ਹੈਗਾ ਏ, ਡੇਢ ਦੋ ਕੁ ਮਹੀਨਾ ਬਸ ਮਿਹਨਤ ਕਰ ਲਓ ਹਨਾ, kabootar ਨੂੰ ਖੁਰਾਕ ਖਰੂਕ ਚੰਗੀ ਪਾ ਲਓ ਹਨਾ।
ਹਾਂ ਲਾਹੌਰ ਕਿਆ
ਬਾਕੀ ਬਾਈ ਮਾੜਾ ਮੋਟਾ ਤੇਲ ਤੂਲ ਵਾਲੀਆਂ ਚੀਜ਼ਾਂ ਦੇਈ ਜਾਓ, ਚਲੋ ਫਰ ਫੁਰ ਵਧੀਆ ਆਈ ਜਾਵੇ ਹਨਾ, ਤਾਂ ਕਰਕੇ ਸਾਰਿਆਂ ਦੇ kabootar.
ਤੇਲ ਦਾ ਸਾਰਾ ਹੀ ਪਾਉਂਦਾ ਆ, ਜਿਹੜਾ ਕੋਈ ਮਰਜ਼ੀ ਪਾਈ ਜਾਓ ਯਾਰ, ਤੇਲ ਤੂਲ ਦਾ ਕੋਈ ਹੈ ਦਾਣਾ ਵੀ ਜਿਹਨੇ ਢਿੱਡ ਭਰਨੇ ਨੂੰ kabootar ਦਾ ਬਈ, ਚੱਲ ਪੱਟੇ ਦਾ ਹਲੇ ਕਰਦਾ ਹੀ ਅਗਲਾ ਬਈ, ਜਾਣੀ ਕਿ ਜਿਹੜੇ kabootar ਨੂੰ ਜਿਹੜਾ ਢਿੱਡ ਭਰਨੇ ਪਾਈ ਜਾਓ।
ਹਾਂ ਹਾਂ। ਹੂੰ
ਤੇ ਬਾਈ ਜਿਹੜੇ ਨਸਲ ਨੇ ਉੜਦਾ ਨਾ, ਉਹਨੇ ਉੜਨਾ ਹੀ ਆ, ਕਿਉਂਕਿ ਆ ਮੈਨੂੰ ਬੱਚੇ ਨੇ ਸਿਖਾਇਆ ਸਾਰਾ ਕੁਛ ਇਹਨੇ।
ਹੂੰ ਹੂੰ
ਹੁਣ ਮੈਂ ਹਲੇ ਕੱਢੇ ਨੂੰ ਕਿੰਨਾ, ਇਹਨੂੰ ਕਿੰਨੀ ਕੁ ਖੁਰਾਕ ਪੈ ਗਈ ਉਹਦਾ ਬਲੱਡ।
ਹੂੰ ਹੂੰ। ਚਲੋ ਇਹ ਤਾਂ ਬਾਈ ਸਾਰਾ ਨਾ ਇਹ ਪੱਟਿਆਂ ਦੀ ਗੱਲ ਕਰਦੇ ਆਪਾਂ ਵੀ ਜਿਹੜੇ ਪੱਟੇ ਵੇ ਆ, ਚਲੋ ਉਹਨਾਂ ਨੂੰ ਤਾਂ ਮਾੜਾ ਮੋਟਾ ਤੇਲ ਵਾਲੀ ਤੂਲ ਵਾਲੀ ਚੀਜ਼ਾਂ ਪਾਉਣੇ ਪੈਣੀਆਂ, ਕਿਉਂਕਿ ਫਰਾਂ ਦੇ ਸਿਰ ਪਰ ਤਾਂ ਸਾਰਾ ਕੁਝ ਹੈਗਾ, ਜੇ ਫੰਗ ਵਧੀਆ ਆਉਂਗੇ ਤਾਂ ਹੀ kabootar ਉਡੂਗਾ ਕਿ ਨਹੀਂ।
ਹਾਂ ਹਾਂ, ਨਾ ਉਹਦੇ ਤਾਂ ਪੱਟਿਆ ਮੈਂ ਤਾਂ ਪੈਣਾ ਹੀ ਪੈਣਾ। ਹਾਂ ਹਾਂ, ਸਹੀ ਗੱਲ ਆ।
ਚਲੋ ਬਾਕੀ ਬਾਈ ਹੁਣ ਹਾਲੇ ਤਾਂ ਆਹੀ ਚੀਜ਼ ਦੀ ਵੇਟ ਆ। ਬਾਕੀ ਧੰਨਵਾਦ ਸਾਰਿਆਂ ਦਾ ਬਾਈ ਇੰਨਾ ਪਿਆਰ ਦੇਣ ਵਾਸਤੇ ਹਨਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮਿਲਦੇ ਆ ਕਿਸੇ ਨੈਕਸਟ ਵੀਡੀਓ ਵਿੱਚ।
ਕਮੈਂਟ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਨਾਲੇ।
ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਬਾਈ, ਜਿਹੜੇ ਵੀਰ ਆਪਣੇ ਹੁੰਦੇ ਆ, ਲਾਈਕ ਕਮੈਂਟ ਸ਼ੇਅਰ।